ਹੁਣ ਇੱਕੋ ਚੀਜ਼ ਗੁਰੂ ਰਾਮਦਾਸ ਮਹਾਰਾਜ ਤੋਂ ਰੋਜ਼ ਮੰਗਦੀ ਆ, ਹੇ ਗੁਰੂ ਰਾਮਦਾਸ ਮਹਾਰਾਜ, ਮੈਨੂੰ ਤੂੰ ਸਭ ਕੁਝ ਦਿੱਤਾ ਹੈ, ਜਿਹੜੇ ਦਿਨ ਤੋਂ ਤੇਰੀ ਨਗਰੀ 'ਚ ਵਿਆਹੀ ਆਈ, ਪਾਤਸ਼ਾਹ ਤੂੰ ਬਰਕਤਾਂ ਪਾਈਆਂ। ਹੁਣ ਇੱਕੋ ਚੀਜ਼ ਮੰਗਣੀ, ਮੈਂ ਕਿਸੇ ਹਸਪਤਾਲ 'ਚ ਨਹੀਂ ਮਰਨਾ ਚਾਹੁੰਦੀ, ਮੈਂ ਕਿਸੇ ਦੁੱਖ ਰੋਗ ਬਿਮਾਰੀ ਨਾਲ ਨਹੀਂ ਮਰਨਾ ਚਾਹੁੰਦੀ, ਮੇਰੇ ਤੋਂ ਸੇਵਾ ਲਈ ਜਾਇਓ, ਜਿੱਦਣ ਮੌਤ ਆਵੇ ਤੇਰੇ ਦਰ ਤੇ ਆਵੇ। ਜਦੋਂ ਉਹ ਪ੍ਰਸ਼ਾਦ ਵਾਲੇ ਲਿਫਾਫੇ ਵੰਡ ਰਹੀ, ਮਾੜਾ ਜਿਹਾ ਦਿਲ ਘਟਿਆ, ਪਸੀਨਾ ਆਇਆ, ਬਹਿ ਗਈ। ਮਾਈਆਂ ਇਕੱਠੀਆਂ ਹੋ ਗਈਆਂ। ਉਹਨੇ ਪਾਣੀ ਲਿਆ ਕੇ ਛਬੀਲ ਤੋਂ ਪਿਲਾਇਆ। ਕਹਿੰਦੀ, ਬੀਜੀ ਜੇ ਠੀਕ ਨਹੀਂ ਸਿਹਤ, ਤੁਹਾਨੂੰ ਡਾਕਟਰ ਦੇ ਲੈ ਚਲੀਏ। ਕਹਿੰਦੀ, ਨਹੀਂ, ਕਿਤੇ ਨਾ ਲੈ ਕੇ ਜਾਇਓ। ਬਸ ਉਹ ਬਾਟੀ ਪਾਣੀ ਦੀ ਪਕੜੀ, ਦੋ ਘੁੱਟਾਂ ਪਾਣੀ ਪੀਤਾ। ਨਿਸ਼ਾਨ ਸਾਹਿਬ ਕੋਲ ਬੈਠਿਆਂ ਸਾਧ ਸੰਗਤ ਹੱਥ ਜੋੜ ਕੇ ਕਿਹਾ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਏਦਾਂ ਕਹਿੰਦਿਆਂ ਕਹਿੰਦਿਆਂ ਮਾਈ ਦੇ ਸਵਾਸ ਪੂਰੇ ਹੋ ਗਏ। ਉਹ ਸਿੱਖਾਂ ਮੰਗ ਕੇ ਵੇਖ, ਮੇਰਾ ਗੁਰੂ ਤੇਰਾ ਮਰਨ ਦਾ ਸਮਾਂ ਸਥਾਨ ਵੀ ਬਦਲ ਦੇਗਾ। ਅੰਦਰੋਂ ਕਹਿ ਕੇ ਦਾਤਾ ਤੇਰੇ ਦਰ ਉੱਤੇ ਮਰਨਾ, ਤਾਂ ਗੁਰੂ ਉਹ ਜਗ੍ਹਾ ਸਥਾਨ ਉੱਥੇ ਲਿਆ ਦੇਗਾ।